DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਚਲਾਇਆ ਜਾ ਰਿਹਾ ਹੈ। ਇਸ ਵਾਰ ਪੰਜਾਬ ਦੇ ਕਾਫੀ ਹਿੱਸੇ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਹਾਲਾਂਕਿ ਹਾਲਾਤ ਹੁਣ ਸੁਖਾਵੇਂ ਜ਼ਰੂਰ ਹੁੰਦੇ ਹੋਏ ਜਾ ਰਹੇ ਨੇ, ਪਰ ਹੋ ਸਕਦਾ ਕਿ ਇਸ ਵਾਰ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਹੈ ਉਹ ਨਾ ਹੋਵੇ। ਪਰ ਸਰਕਾਰ ਹੈ ਜਿਹੜੀ ਉਹ ਖੇਡਾਂ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੀ ਹੈ। ਤਾਂ ਨੌਜਵਾਨਾਂ ਨੂੰ ਲਗਾਤਾਰ ਖੇਡਾਂ ਦੇ ਨਾਲ ਜੋੜਨ ਦੇ ਲਈ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਕਸਬੇ ਦੇ ਵਿੱਚ ਨਵੇਂ ਗਰਾਊਂਡ ਬਣਾਏ ਜਾ ਰਹੇ ਨੇ। ਹਰ ਇੱਕ ਤਰ੍ਹਾਂ ਦੇ ਨੌਜਵਾਨ ਨੂੰ ਉਹਨਾਂ ਦੇ ਨਾਲ ਜੋੜਿਆ ਜਾ ਰਿਹਾ। ਤੇ ਇਸ ਵਾਰ ਅਸੀਂ ਡਿਸਟ੍ਰਿਕਟ ਲੈਵਲ ਤੋਂ ਚੈੱਕ ਕਰਨ ਦੇ ਲਈ ਪਹੁੰਚੇ ਹਾਂ। ਲੁਧਿਆਣਾ ਗੁਰੂ ਨਾਨਕ ਸਟੇਡੀਅਮ ਵਿੱਚ ਮੌਜੂਦ ਆ, ਤਾਂ ਜ਼ਿਲ੍ਹਾ ਖੇਡ ਅਫਸਰ ਸਾਡੇ ਨਾਲ ਕੁਲਦੀਪ ਚੁੱਗ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਜਿਹੜੇ ਐਫਰਟ ਨੇ ਉਹ ਕੀਤੇ ਜਾ ਰਹੇ ਨੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੁਲਦੀਪ ਜੀ, ਕਿਵੇਂ ਦੇਖ ਰਹੇ ਹੋ? ਪਿਛਲੀਆਂ ਸਰਕਾਰਾਂ ਵੀ ਤੁਸੀਂ ਦੇਖੀਆਂ ਹੋਣਗੀਆਂ, ਇਸ ਵਾਰੀ ਸਰਕਾਰ ਵੀ ਦੇਖ ਰਹੇ ਹੋ। ਪਿਛਲੀਆਂ ਸਰਕਾਰਾਂ 'ਚ ਤੇ ਇਸ ਸਰਕਾਰ 'ਚ ਕੀ ਫਰਕ ਤੁਹਾਨੂੰ ਲੱਗ ਰਿਹਾ? ਕਿੰਨਾ ਕੁ ਉਤਸ਼ਾਹਿਤ ਨਜ਼ਰ ਆ ਰਹੀ ਹੈ ਸਰਕਾਰ ਜਿਹੜੀ ਖੇਡਾਂ ਦੇ ਪ੍ਰਤੀ?
ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵਾਰੀ ਜਿਹੜੇ ਆਪਣੀ ਇੰਪਰੂਵਮੈਂਟ ਮੇਨਲੀ ਜਿਹੜੇ ਜ਼ਿਆਦਾਤਰ ਹੋ ਰਹੇ ਨੇ, ਉਹ ਆਪਣੇ ਇਨਫਰਾਸਟ੍ਰਕਚਰ ਬਹੁਤ ਇੰਪਰੂਵਮੈਂਟ ਹੋ ਰਹੇ ਨੇ। ਜਿਵੇਂ ਹੁਣ ਆਪਣੇ ਜਿੱਥੇ ਅਸੀਂ ਖੜ੍ਹੇ ਹਾਂ, ਇਹ ਟਰੈਕ ਵੀ ਨਵਾਂ ਬਣਿਆ ਜਿਹੜਾ 10 ਕਰੋੜ ਦੀ ਲਾਗਤ ਨਾਲ ਬਣਾਇਆ ਗਿਆ। ਇਸ ਤੋਂ ਬਾਅਦ ਇੰਪਰੂਵਮੈਂਟ ਲਈ ਆਪਣਾ ਇਨਫਰਾਸਟ੍ਰਕਚਰ ਦੀ ਇੰਪਰੂਵਮੈਂਟ ਲਈ ਆਪਣਾ ਜਿਹੜਾ ਆਪਣਾ PAU 'ਚ ਹਾਕੀ ਟਰਫ ਹੈ, ਉਹ ਵੀ ਨਵਾਂ ਬਣਿਆ, ਹਜੇ ਜਸਟ ਅੱਜ ਹੀ ਹੈਂਡਓਵਰ ਹੋਇਆ ਉਹ। ਇਸ ਤੋਂ ਬਾਅਦ ਆਪਣਾ ਨੈਕਸਟ ਤੁਸੀਂ ਬਾਸਕਟਬਾਲ ਦਾ ਗਰਾਊਂਡ ਹੈ, ਤਿੰਨ ਇੰਡੋਰ, ਜਿਹੜੇ ਤਿੰਨ ਇੰਡੋਰ ਬਣੇ ਨੇ ਉਹ ਪੂਰੇ ਇੰਡੀਆ ਦੇ ਵਿੱਚ ਪਹਿਲਾ ਤੁਸੀਂ ਲਗਾ ਲਓ ਕਿ ਵੀ ਆਪਣਾ ਲੁਧਿਆਣਾ ਹੀ ਐਸਾ ਹੈ ਜਿਹਦੇ ਵਿੱਚ ਤਿੰਨ ਇੰਡੋਰ ਬਾਸਕਟਬਾਲ ਦੇ ਗਰਾਊਂਡ ਬਣਾਏ ਗਏ ਨੇ। ਇਸ ਤੋਂ ਇਲਾਵਾ ਸਰਕਾਰ ਪਿੰਡਾਂ ਦੇ ਵਿੱਚ ਜਿੰਨੇ ਵੀ ਆਪਣੇ ਤੁਸੀਂ ਲਗਾ ਲਓ ਨਰਸਰੀ ਕੋਚ ਅਪੁਆਇੰਟ ਹੋਏ ਨੇ, ਉੱਥੇ ਵੀ ਡਿਫਰੈਂਟ ਡਿਫਰੈਂਟ ਸੈਂਟਰ, ਗੇਮਸ ਦੇ ਸੈਂਟਰ ਚਲਾਏ ਜਾ ਰਹੇ ਨੇ। ਨਾਲ ਨਾਲ ਉਹਨਾਂ ਤੋਂ ਇਲਾਵਾ ਉਹ ਉਸ ਗਰਾਊਂਡਾਂ ਦੀ ਜਿੱਥੇ ਉਹ ਆਪਣੀ ਨਰਸਰੀ ਦੇ ਸੈਂਟਰ ਚਲਾ ਰਹੇ ਨੇ, ਉਹ ਗਰਾਊਂਡਾਂ ਦੀ ਇੰਪਰੂਵਮੈਂਟ ਲਈ ਵੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ।
ਤੇ ਨੌਜਵਾਨਾਂ ਦਾ ਰੁਝਾਨ ਕਿਵੇਂ ਦਾ ਦੇਖਣ ਨੂੰ ਮਿਲ ਰਿਹਾ? ਪਹਿਲਾਂ ਨੌਜਵਾਨ ਕਿੰਨੇ ਕੁ ਪਾਰਟਿਸਪੇਟ ਕਰਦੇ ਸੀ ਔਰ ਹੁਣ ਨੌਜਵਾਨ ਕਿੰਨੇ ਗਿਣਤੀ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਖੇਡਾਂ ਦੇ ਵਿੱਚ?
ਸਰ, ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਆਪਣੀ ਜੇ ਆਪਾਂ ਇਨਫਰਾਸਟ੍ਰਕਚਰ 'ਚ ਇੰਨੀ ਇੰਪਰੂਵਮੈਂਟ ਕਰ ਰਹੇ ਹਾਂ, ਓਬਵੀਅਸਲੀ ਕੋਈ ਚੀਜ਼ ਆਪਾਂ ਅਗਰ ਇੰਪਰੂਵ ਕਰ ਰਹੇ ਹਾਂ ਤਾਂ ਆਪਾਂ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜੋੜ ਰਹੇ ਹਾਂ ਆਪਣੇ ਨਾਲ। ਹੁਣ ਪਹਿਲੇ ਕਦੇ ਵੀ ਪਿੰਡ ਲੈਵਲ 'ਤੇ ਵੀ ਨਰਸਰੀ ਕੋਚ ਕੋਈ ਅਪੁਆਇੰਟ ਨਹੀਂ ਹੁੰਦੇ ਸੀਗੇ, ਉਹ ਜਿੰਨੇ ਵੀ ਅਪੁਆਇੰਟ ਹੁੰਦੇ ਸੀ ਉਹ ਡਿਸਟ੍ਰਿਕਟ ਲੈਵਲ 'ਤੇ ਅਪੁਆਇੰਟਮੈਂਟ ਹੁੰਦੀ ਸੀ। ਹੁਣ ਜਦ ਜਿਵੇਂ ਕਿ ਆਮ ਆਦਮੀ ਪਾਰਟੀ ਆਈ ਹੈ, ਉਸ ਤੋਂ ਬਾਅਦ ਆਪਣੇ ਲੁਧਿਆਣੇ ਵਿੱਚ ਜਿਵੇਂ 27 ਕੋਚ ਅਪੁਆਇੰਟ ਹੋਏ ਨੇ, ਤਾਂ ਜਿੰਨੇ ਵੀ ਆਪਣੇ ਆਲੇ ਦੁਆਲੇ ਦੇ ਪਿੰਡ ਨੇ ਉੱਥੇ ਆਪਣੇ 27 ਨਰਸਰੀਜ਼ ਚੱਲ ਰਹੀਆਂ ਨੇ, ਤੇ ਉਹ 27 ਪਿੰਡਾਂ ਦੇ 27 ਨਰਸਰੀਜ਼ ਡਿਫਰੈਂਟ ਡਿਫਰੈਂਟ ਗੇਮਸ ਦੇ ਸੈਂਟਰ ਚੱਲ ਰਹੇ ਨੇ। ਹੁਣ ਚੱਕਰ 'ਚ ਜਿਵੇਂ ਆਪਣੇ ਬਹੁਤ ਵਧੀਆ ਆਪਣਾ ਬਾਕਸਿੰਗ ਸੈਂਟਰ ਚੱਲ ਰਿਹਾ, ਆਪਣਾ ਮੁੰਡੀਆਂ ਕਲਾਂ 'ਚ ਆਪਣਾ ਹਾਕੀ ਸੈਂਟਰ ਚੱਲ ਰਿਹਾ। ਇਸ ਤਰ੍ਹਾਂ ਹਰ ਕੌਂਸਟੀਚੁਐਂਸੀ 'ਚ ਡਿਫਰੈਂਟ ਡਿਫਰੈਂਟ ਵਾਲੀਬਾਲ, ਕਿਤੇ ਐਥਲੈਟਿਕਸ, ਹਰ ਗੇਮ 'ਚ ਬੱਚੇ ਆਪਣੇ ਨਾਲ ਜੁੜ ਰਹੇ ਨੇ ਨਾਲ।
ਤੇ ਨੌਜਵਾਨਾਂ ਨਾਲ ਤੁਸੀਂ ਮਿਲਦੇ ਵੀ ਹੋਵੋਗੇ, ਅਕਸਰ ਤੁਹਾਡੀ ਮੁਲਾਕਾਤ ਵੀ ਹੁੰਦੀ ਰਹਿੰਦੀ ਹੈ। ਨੌਜਵਾਨਾਂ ਦਾ ਕੀ ਕਹਿਣਾ, ਉਹਨਾਂ 'ਚ ਰੁਝਾਨ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਨਾਲ ਗੱਲਬਾਤ ਹੁੰਦੀ ਹੈ, ਕੀ ਕਹਿੰਦੇ ਨੇ?
ਦੇਖੋ, ਨੌਜਵਾਨਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਆ ਰਿਹਾ, ਕਿਉਂਕਿ ਮੇਨ ਉਹਨਾਂ ਨੂੰ ਇਹੀ ਚਾਹੀਦਾ ਹੁੰਦਾ ਕਿ ਵੀ ਸਾਨੂੰ ਕੋਚ ਚਾਹੀਦਾ। ਕੋਚ ਦੀ ਡਿਮਾਂਡ ਉਹਨਾਂ ਨੂੰ ਹਰ ਪਾਸੋਂ ਪੂਰੀ ਕੀਤੀ ਜਾ ਰਹੀ ਹੈ। ਨੈਕਸਟ ਉਹਨਾਂ ਦੀ ਡਿਮਾਂਡ ਹੁੰਦੀ ਹੈ ਕਿ ਬਈ ਇਨਫਰਾਸਟ੍ਰਕਚਰ ਇੰਪਰੂਵ ਹੋਏ। ਆਪਣਾ ਇਨਫਰਾਸਟ੍ਰਕਚਰ ਵੀ ਇੰਪਰੂਵ ਹੋ ਰਿਹਾ, ਹੌਲੀ ਹੌਲੀ ਹੋ ਰਿਹਾ। ਅਤੇ ਮੇਨ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਡਿਮਾਂਡ ਹੁੰਦੀ ਹੈ ਕਿ ਵੀ ਸਾਡੀ ਡਾਈਟ, ਜਿਹੜੇ ਆਪਣੇ ਡੇ ਸਕਾਲਰ ਵਿੰਗਸ ਚੱਲ ਰਹੇ ਨੇ, ਉਹ ਵੀ ਬੱਚਿਆਂ ਨੂੰ ਡਾਈਟ ਵੀ ਬਹੁਤ ਅੱਛੀ ਦਿੱਤੀ ਜਾ ਰਹੀ ਹੈ। ਜਿਹੜੇ ਸਾਡੇ ਰੈਜ਼ੀਡੈਂਸ਼ੀਅਲ ਸੈਂਟਰਸ ਨੇ, ਜਿਹੜੇ ਸਾਡੇ PIs ਦੇ ਸੈਂਟਰਸ ਨੇ, ਉੱਥੇ ਬੱਚਿਆਂ ਨੂੰ ਸਵੇਰੇ ਬ੍ਰੇਕਫਾਸਟ, ਲੰਚ, ਡਿਨਰ ਜਿਹੜਾ ਪ੍ਰੋਪਰ ਡਾਈਟ ਨਿਊਟ੍ਰੀਸ਼ਨ ਦੇ ਹਿਸਾਬ ਨਾਲ ਪੂਰਾ ਉਹਨਾਂ ਦੀ ਡਾਈਟ ਦਾ ਧਿਆਨ ਰੱਖਿਆ ਜਾ ਰਿਹਾ।
ਜਿਹੜੀ ਡਾਈਟ ਤੁਸੀਂ ਗੱਲ ਕੀਤੀ ਹੈ, ਡਾਈਟ ਬੱਚਿਆਂ ਦੇ ਵੱਲੋਂ ਪੇ ਕੀਤੀ ਜਾਂਦੀ ਜਾਂ ਫਿਰ ਸਰਕਾਰ ਦੇ ਵੱਲੋਂ ਬੱਚਿਆਂ ਦੀ ਡਾਈਟ ਆ ਰਹੀ ਹੈ?
ਇਹ ਸਾਰਾ ਸਰਕਾਰ ਵੱਲੋਂ ਪੇ ਕੀਤਾ ਜਾ ਰਿਹਾ। ਇਹਦੇ ਵਿੱਚ ਬੱਚਿਆਂ ਤੋਂ ਕੋਈ 1 ਰੁਪਇਆ ਕੁਛ ਨਹੀਂ ਲਿਆ ਜਾ ਰਿਹਾ। ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ ਜਿਹੜੀ ਸਰਕਾਰ ਵੱਲੋਂ ਚਲਾਈ ਜਾ ਰਹੀ। ਇੱਕ ਹੁੰਦੀ ਹੈ ਡੇ ਸਕਾਲਰ ਵਿੰਗ। ਜਿਹੜਾ ਡੇ ਸਕਾਲਰ ਵਿੰਗ ਹੈ, ਉਹਦੇ ਵਿੱਚ ਬੱਚਿਆਂ ਨੂੰ 125 ਰੁਪਏ ਦੇ ਹਿਸਾਬ ਨਾਲ ਡਾਈਟ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਆਉਂਦਾ ਰੈਜ਼ੀਡੈਂਸ਼ੀਅਲ ਵਿੰਗ। ਉਹ ਰੈਜ਼ੀਡੈਂਸ਼ੀਅਲ ਵਿੰਗ ਦੇ ਵਿੱਚ ਬੱਚਿਆਂ ਨੂੰ ਬ੍ਰੇਕਫਾਸਟ, ਲੰਚ, ਡਿਨਰ ਦਿੱਤਾ ਜਾਂਦਾ ਹੈ। ਫਿਰ ਉਸ ਤੋਂ ਬਾਅਦ ਸਾਡਾ ਤੀਜਾ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਬ੍ਰੇਕਫਾਸਟ, ਲੰਚ, ਡਿਨਰ ਪਲੱਸ ਉਹਦੇ ਨਾਲ ਨਾਲ ਉਹਨਾਂ ਦੇ ਦੋ ਮੀਲਸ ਹੋਰ, ਪੰਜ ਮੀਲਸ ਇਲਾਵਾ ਉਹਨੂੰ ਖਾਣਾ ਦਿੱਤਾ ਜਾ ਰਿਹਾ। ਇਸ ਤਰੀਕੇ ਦੇ ਹਿਸਾਬ ਨਾਲ ਸਰਕਾਰ ਵੱਲੋਂ ਡਿਫਰੈਂਟ ਡਿਫਰੈਂਟ ਇੰਟਰਨੈਸ਼ਨਲ ਲੈਵਲ ਦੀ ਅਲੱਗ ਡਾਈਟ ਹੈ, ਜਿਹੜੇ ਉੱਥੇ ਬੱਚੇ ਪ੍ਰੈਕਟਿਸ ਕਰਨ ਆ ਰਹੇ, ਡੇ ਸਕਾਲਰ ਲਈ ਡਾਈਟ ਹੈ, ਰੈਜ਼ੀਡੈਂਸ਼ੀਅਲ ਵਿੰਗ ਲਈ ਅਲੱਗ ਡਾਈਟ ਹੈ। ਹਰ ਤਰਫ ਤੋਂ ਬੱਚਿਆਂ ਨੂੰ ਡਾਈਟ ਦਿੱਤੀ ਜਾ ਰਹੀ ਹੈ।
ਜਿਹੜੇ ਬੱਚੇ ਪਾਰਟੀਸਪੇਟ ਕਰਨ ਆਉਂਦੇ ਨੇ ਖੇਡਾਂ ਦੇ ਵਿੱਚ, ਉਹਨਾਂ ਦੇ ਲਈ ਰਹਿਣ ਸਹਿਣ ਦਾ ਇੰਤਜ਼ਾਮ ਜਾਂ ਫਿਰ ਸਿਹਤ ਦੇ ਪੱਖੋਂ ਮੈਡੀਕਲ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾਂਦੇ ਨੇ?
ਸਰ, ਜਿਹੜੇ ਵੀ ਬੱਚੇ ਸਾਡੇ ਕੋਲ ਰੈਜ਼ੀਡੈਂਸ਼ੀਅਲ ਤੇ PIs ਦੇ ਬੱਚੇ ਆਉਂਦੇ ਨੇ, ਉਹਨਾਂ ਲਈ ਰਹਿਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਜਾਂਦਾ ਹੈ। ਇਸ ਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਈ ਜਾ ਰਹੀ ਹੈ ਸਰਕਾਰ ਵੱਲੋਂ। ਜਿੱਥੇ ਜਿੱਥੇ ਵੀ ਬੱਚੇ ਰਹਿ ਰਹੇ ਨੇ, ਉਹਨਾਂ ਦੀ ਡਿਮਾਂਡ ਲੈ ਕੇ ਉਹਨਾਂ ਨੂੰ ਨਾਲ ਦੀ ਨਾਲ, ਇਹ ਨਹੀਂ ਕਿ 6 ਮਹੀਨੇ ਹੋ ਗਏ, 8 ਮਹੀਨੇ, ਨਾਲ ਦੀ ਨਾਲ ਬੱਚਿਆਂ ਦੀ ਜੋ ਵੀ ਮੰਨ ਲਓ ਉਹਨਾਂ ਨੂੰ ਅਗਰ ਕੋਈ ਡਿਮਾਂਡ ਹੈ, ਜਿਵੇਂ ਮੰਨ ਲਓ ਕਿਤੇ ਕੂਲਰ ਦੀ ਡਿਮਾਂਡ ਹੈ ਜਾਂ ਕਿਤੇ ਕੋਈ ਚੀਜ਼ ਦੀ ਡਿਮਾਂਡ ਹੈ, ਉਹਨਾਂ ਨੂੰ ਨਾਲ ਦੀ ਨਾਲ ਲੈ ਕੇ ਉਹ ਪੂਰਾ ਕੀਤਾ ਜਾ ਰਿਹਾ, ਤਾਂ ਕਿ ਕਿਸੇ ਕਿਸੇ ਬੱਚੇ ਨੂੰ ਕਿਸੇ ਕਿਸਮ ਦੀ ਉਹ ਨਾ ਫੀਸ ਫੇਸ ਕਰਨੀ ਪਏ, ਕਿਸੇ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਏ।
ਅੱਛਾ, ਤੁਸੀਂ ਬੱਚਿਆਂ ਦੇ ਡਿਮਾਂਡ ਦੀ ਗੱਲ ਕੀਤੀ। ਪਹਿਲਾਂ ਦੇਖਣ ਨੂੰ ਮਿਲਦਾ ਸੀ, ਜਿਵੇਂ ਤੁਸੀਂ ਜ਼ਿਲ੍ਹਾ ਖੇਡ ਅਫਸਰ ਹੋ ਜਾਂ ਕੋਚ ਨੇ, ਇਹਨਾਂ ਦੀਆਂ ਬਹੁਤ ਸਾਰੀਆਂ ਡਿਮਾਂਡਾਂ ਹੁੰਦੀਆਂ, ਸਾਨੂੰ ਆਹ ਗਰਾਊਂਡ ਚਾਹੀਦਾ, ਸਾਨੂੰ ਗਰਾਊਂਡ ਦੇ ਵਿੱਚ ਇਸ ਤਰ੍ਹਾਂ ਦਾ ਟਰੈਕ ਚਾਹੀਦਾ ਜਾਂ ਫਿਰ ਇਸ ਤਰ੍ਹਾਂ ਦੀ ਲੇਅਰ ਚਾਹੀਦੀ ਹੈ। ਪਹਿਲਾਂ ਬਹੁਤ ਸਾਲ ਲੱਗ ਜਾਂਦੇ ਸੀ ਜਾਂ ਫਿਰ ਕਈ ਮਹੀਨੇ ਲੱਗ ਜਾਂਦੇ ਸੀ। ਹੁਣ ਉਸ ਤਰ੍ਹਾਂ ਦਾ ਤਾਂ ਨਹੀਂ, ਹੁਣ ਸਥਿਤੀ ਚੇਂਜ ਹੋ ਗਈ ਹੈ ਕਿ ਜਾਂ ਹਾਲੇ ਵੀ ਉਸੇ ਤਰ੍ਹਾਂ ਦਾ ਸਾਲੋਂ ਸਾਲ ਲੱਗ ਜਾਂਦੇ ਕਿ ਗਰਾਊਂਡ ਲੈਣ ਦੇ ਲਈ ਜਾਂ ਫਿਰ ਇੱਕ ਟਰੈਕ ਬਣਾਉਣ ਦੇ ਲਈ?
ਨਹੀਂ ਸਰ, ਦੇਖੋ, ਮੈਂ ਲੁਧਿਆਣੇ ਇੱਕ ਸਾਲ ਹੋਇਆ, ਆਲਮੋਸਟ ਅਪਰੋਕਸੀਮੇਟਲੀ ਮੈਨੂੰ ਇੱਕ ਸਾਲ ਜੁਆਇਨ ਹੋਏ ਨੂੰ ਉਰੇ ਹੋ ਗਿਆ, ਅਤੇ ਇੱਕ ਸਾਲ ਦੇ ਵਿੱਚ ਤੁਸੀਂ ਇਹ ਦੇਖ ਲਓ, ਆਹ ਟਰੈਕ ਬਣ ਗਿਆ, ਇੱਕ ਸਾਲ ਦੇ ਵਿੱਚ ਟਰਫ ਬਣ ਗਈ ਆਪਣੀ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਟਰਫ ਹੈ। ਇੱਕ ਸਾਲ ਦੇ ਵਿੱਚ ਹੀ ਆਪਣਾ ਹਾਕੀ ਦਾ, ਆਪਣਾ ਜਿਹੜਾ ਬਾਸਕਟਬਾਲ ਦੇ ਤਿੰਨ ਇੰਡੋਰ ਸਟੇਡੀਅਮ ਹੈ, ਜਿੱਥੇ ਅਸੀਂ ਕਰੰਟਲੀ ਨੈਸ਼ਨਲ ਔਰਗਨਾਈਜ਼ ਕਰਾਈ ਹੈ, ਜਿਹੜੀ ਬਹੁਤ ਵੱਡੇ ਲੈਵਲ ਦੀ ਅਚੀਵਮੈਂਟ ਅਸੀਂ ਉਰੇ ਕਹਿ ਸਕਦੇ ਹਾਂ ਕਿ ਉਰੇ ਨੈਸ਼ਨਲ ਲੈਵਲ ਦੀ ਅਸੀਂ ਮੀਟਸ ਉਰੇ ਬਹੁਤ ਔਰਗਨਾਈਜ਼ ਕਰ ਚੁੱਕੇ ਹਾਂ ਪਿਛਲੇ 2-3 ਮਹੀਨਿਆਂ ਦੇ ਵਿੱਚ ਹੀ।
ਅੱਛਾ, ਇੱਕ ਬੱਚੇ ਜਦੋਂ ਪਾਰਟੀਸਪੇਟ ਕਰਦੇ ਨੇ ਤਾਂ ਜਿਹੜੇ ਇਨਾਮ ਵੰਡੇ ਜਾਂਦੇ ਨੇ ਜਾਂ ਫਿਰ ਰਾਸ਼ੀ ਮਿਲਦੀ ਹੈ, ਹਾਲਾਂਕਿ ਉਹ ਮੈਟਰ ਨਹੀਂ ਕਰਦੀ ਕਿੰਨੇ ਪੈਸੇ ਮਿਲਦੇ ਹੈ, ਪਰ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਬਹੁਤ ਹੁੰਦਾ ਵੀ ਸਾਨੂੰ ਜਿਹੜਾ ਇਨਾਮ ਮਿਲ ਰਿਹਾ ਉਹ ਡਾਇਰੈਕਟਲੀ ਸਾਡੇ ਤੱਕ ਪਹੁੰਚੇ। ਪਹਿਲਾਂ ਦੇਖਣ ਨੂੰ ਮਿਲਦਾ ਕਈ ਵਾਰ ਚੈੱਕ ਦੇ ਦਿੰਦਾ, ਉਹ ਕਈਆਂ ਦੇ ਅਕਾਊਂਟਸ ਹੈਗੇ, ਕਈਆਂ ਦੇ ਨਹੀਂ ਹੈਗੇ, ਕਈਆਂ ਦੇ ਚੈੱਕ ਤਾਂ ਰੁਲਦੇ ਵੀ ਰਹਿੰਦੇ ਸੀ, ਕਈ ਬੱਚੇ ਤੱਕ ਪਹੁੰਚ ਹੀ ਨਹੀਂ ਪਾਉਂਦੇ। ਹੁਣ ਜਿਵੇਂ ਪੰਜਾਬ ਸਰਕਾਰ ਦੇ ਵੱਲੋਂ ਡਾਇਰੈਕਟ ਬੱਚਿਆਂ ਦੇ ਖਾਤੇ ਦੇ ਵਿੱਚ ਪੈਸੇ ਪਾਏ ਜਾ ਰਹੇ ਨੇ, ਜਿਹੜੇ ਵੀ ਗੇਮ ਜਿੱਤਦੇ ਨੇ, ਜਿਹੜਾ ਜੇਤੂ ਇਨਾਮ ਹੁੰਦਾ, ਉਹਦੇ ਨਾਲ ਬੱਚਿਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਸਰ ਦੇਖੋ, ਪਹਿਲੇ ਜਿਹੜੇ ਸਿਸਟਮ ਸੀਗਾ, ਹੁਣ ਗੌਰਮੈਂਟ ਨੇ, ਸਾਡੇ ਡਾਇਰੈਕਟਰ ਸਰ ਨੇ, ਸਾਡੇ ਸੈਕਟਰੀ ਸਰ ਨੇ ਇੱਕ ਇਸ ਤਰ੍ਹਾਂ ਦਾ ਸੋਫਟਵੇਅਰ ਬਣਾਇਆ ਜਾ ਰਿਹਾ ਜਿਹਦੇ ਵਿੱਚ ਸਾਰੇ ਬੱਚਿਆਂ ਦਾ ਅਸੀਂ ਡਾਟਾ ਲੈ ਰਹੇ ਹਾਂ ਅਤੇ ਉਹਨਾਂ ਦੀ ਸਾਰੀ ਪ੍ਰੋਪਰ ਅਕਾਊਂਟ ਦੀ ਡਿਟੇਲ, ਜਿਹਦੇ ਵਿੱਚ ਕੋਈ ਕਮੀ ਨਾ ਹੋਵੇ, ਕੋਈ ਗਲਤੀ ਨਾ ਹੋਵੇ, ਉਹਨਾਂ ਦਾ ਅਕਾਊਂਟ ਦੀ ਡਿਟੇਲ ਲੈ ਕੇ ਖੇਡਾਂ ਵਤਨ 'ਚ ਉਹਨਾਂ ਨੂੰ ਪੈਸੇ ਨਾਲ ਦੀ ਨਾਲ ਟਰਾਂਸਫਰ ਕੀਤੇ ਜਾ ਰਹੇ ਨੇ। ਜੋ ਪਿਛਲੀ ਵਾਰ ਵੀ ਹੁੰਦਾ ਸੀ, ਪਿਛਲੀ ਵਾਰ ਐਂ ਹੁੰਦਾ ਸੀਗਾ ਕਿ ਵੀ ਥੋੜ੍ਹੀ ਜਿਹੀ ਜਿਵੇਂ ਮੰਨ ਲਓ ਉਹਨਾਂ ਦੇ ਬੱਚਿਆਂ ਵੱਲੋਂ ਲਾ ਲਓ ਜਾਂ ਕੋਈ ਗਲਤੀ ਹੋ ਜਾਂਦੀ ਸੀ ਅਕਾਊਂਟ ਦੇ ਡਿਟੇਲ ਦੇਣ 'ਚ, ਜਾਂ ਇੱਧਰੋਂ ਹੋ ਜਾਂਦੀ ਸੀ ਡਿਟੇਲ, ਆਪਣੇ ਕਲੈਰੀਕਲ ਮਿਸਟੇਕਸ ਹੋ ਜਾਂਦੀਆਂ ਸੀ, ਉਹ ਉਸ ਤਰੀਕੇ ਨਾਲ ਉਹ ਚੀਜ਼ ਨੂੰ ਇੰਪਰੋਵਾਈਜ਼ ਕਰਨ ਲਈ, ਉਹਨੂੰ ਇੰਪਰੂਵ ਕਰਨ ਲਈ ਆਪਣੇ ਗੌਰਮੈਂਟ ਵੱਲੋਂ ਇੱਕ ਇਸ ਤਰ੍ਹਾਂ ਦਾ ਸੋਫਟਵੇਅਰ ਬਣਾਇਆ ਜਾ ਰਿਹਾ ਜਿਹਦੇ ਵਿੱਚ ਜਿੰਨੇ ਵੀ ਖੇਡਾਂ ਵਤਨ ਦੇ ਬੱਚਿਆਂ ਦੇ ਪੈਸੇ ਹੋਣ, ਉਹ ਪਹਿਲੇ ਹੀ ਆਪਾਂ ਬੱਚਿਆਂ ਦੀ ਡਿਟੇਲ ਉਸ ਸੋਫਟਵੇਅਰ 'ਚ ਪਾ ਲਈਏ ਤਾਂ ਕਿ ਕਿਸੇ ਵੀ ਬੱਚੇ ਨੂੰ ਜਿਹੜੇ ਪੈਸੇ ਆ ਉਹ ਦੇਰੀ ਨਾਲ ਨਾ ਮਿਲਣ, ਨਾਲ ਦੀ ਨਾਲ ਮਿਲ ਜਾਣ।
ਚਲੋ ਕੁਲਦੀਪ ਜੀ, ਜੇਕਰ ਸਰਕਾਰ ਦੀ ਗੱਲ ਕਰੀਏ ਤਾਂ ਖੇਡਾਂ ਨੂੰ ਲੈ ਕੇ ਸਰਕਾਰ ਕਿੰਨਾ ਕੁ ਉਤਸ਼ਾਹਿਤ ਨਜ਼ਰ ਆ ਰਹੀ ਹੈ? ਕਿਉਂਕਿ ਪਹਿਲਾਂ ਦੇਖਣ ਨੂੰ ਮਿਲਦਾ ਸੀ ਮਹੀਨੇ 'ਚ ਇੱਕ ਅੱਧੀ ਮੀਟਿੰਗ ਜਾਂ ਫਿਰ 6 ਮਹੀਨੇ ਦੇ ਵਿੱਚ ਇੱਕ ਅੱਧੀ ਮੀਟਿੰਗ ਹੁੰਦੀ ਹੈ। ਹੁਣ ਸਰਕਾਰ ਦੇ ਨੁਮਾਇੰਦੇ ਨੇ ਜਾਂ ਫਿਰ CM ਸਾਹਿਬ ਕਦੋਂ ਕਦੋਂ ਮੀਟਿੰਗਾਂ ਲੈਂਦੇ ਨੇ ਔਰ ਕਿਵੇਂ ਮੀਟਿੰਗਾਂ ਲੈਂਦੇ ਨੇ?
ਸਰ, ਪਹਿਲੇ ਦੇ ਟਾਈਮ ਦੇ ਵਿੱਚ ਮੀਟਿੰਗਸ ਤੁਸੀਂ ਲਗਾ ਲਓ ਮਹੀਨੇ 2 ਮਹੀਨੇ ਵਿੱਚ ਹੁੰਦੀਆਂ ਹੁੰਦੀਆਂ ਸੀ, ਬਹੁਤ ਕੈਜੂਅਲੀ, ਬਹੁਤ ਘੱਟ ਮੀਟਿੰਗਸ ਹੁੰਦੀਆਂ ਸੀ। ਬਟ ਜਿਹੜਾ ਆਹ ਕਰੰਟ ਪੀਰੀਅਡ ਚੱਲ ਰਿਹਾ ਇਸ ਦੇ ਵਿੱਚ ਸਾਡੀ ਹਫਤੇ ਵਿੱਚ ਵੀ ਪਤਾ ਕਦੇ ਕਦੇ ਤਾਂ ਐਵੇਂ ਪਤਾ ਲੱਗਦਾ ਇੱਕ ਦਿਨ 'ਚ ਅਸੀਂ ਦੋ ਦੋ ਮੀਟਿੰਗਾਂ ਕਰ ਰਹੇ ਹੁੰਦੇ ਹਾਂ ਆਪਣੇ ਜਿਹੜੇ ਆਪਣੇ ਬੋਸਿਸ ਨਾਲ ਹੈ ਉਹਨਾਂ ਨਾਲ। ਅਤੇ ਇਹ ਅਸੀਂ ਇਹਨੂੰ ਹਫਤੇ ਵਿੱਚ ਨਹੀਂ ਕਾਊਂਟ ਕਰ ਸਕਦੇ, ਅਸੀਂ ਤਾਂ ਕਾਊਂਟ ਹੀ ਨਹੀਂ ਕਰ ਸਕਦੇ ਅਸੀਂ ਕਿੰਨੀ ਮੀਟਿੰਗ ਔਰਗੇਨਾਈਜ਼ ਕਰ ਸਕਦੇ ਹਾਂ। ਮਤਲਬ ਅਸੀਂ ਕੰਟੀਨਿਊ ਰੈਗੂਲਰ ਮੀਟਿੰਗਸ ਹੋ ਰਹੀਆਂ ਬਹੁਤ, ਕਿਉਂਕਿ ਸਰਕਾਰ ਇਹੀ ਚੀਜ਼ ਚਾਹੁੰਦੀ ਹੈ ਕਿ ਵੀ ਹਰ ਪਾਸੋਂ ਅਸੀਂ ਮੀਟਿੰਗਸ ਕਰਕੇ ਜੋ ਵੀ ਕਮੀਆਂ ਪੇਸ਼ੀਆਂ ਹੈਗੀਆਂ ਪੂਰੀਆਂ ਕਰਕੇ ਬੱਚਿਆਂ ਨੂੰ ਚਾਹੇ ਖਾਣ ਪੀਣ ਦੀ ਦਿੱਕਤ ਹੈ, ਚਾਹੇ ਰਹਿਣ ਦੀ ਦਿੱਕਤ ਹੈ, ਚਾਹੇ ਇਨਫਰਾਸਟਰਕਚਰ ਦੀ ਦਿੱਕਤ ਹੈ, ਉਸ ਨੂੰ ਪੂਰਾ ਕੀਤਾ ਜਾ ਸਕੇ।
ਰੈਗੂਲਰ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਕੁਲਦੀਪ ਜੀ, ਇੱਕ ਆਖਰੀ ਸਵਾਲ ਲਊਂਗਾ ਮੈਂ। ਬਹੁਤ ਬਹੁਤ ਵਾਰ ਦੇਖਣ ਨੂੰ ਮਿਲਦਾ ਜਿਹੜੇ ਕੋਚਿਸ ਹੁੰਦੇ ਨੇ ਉਹਨਾਂ ਦੇ ਵੱਲੋਂ ਬੱਚਿਆਂ ਦਾ ਚਾਹੇ ਮੇਲ ਹੋਣ ਜਾਂ ਫਿਰ ਫੀਮੇਲ ਹੋਣ, ਸ਼ੋਸ਼ਣ ਕੀਤਾ ਜਾਂਦਾ। ਉਸ ਤਰ੍ਹਾਂ ਦੇ ਨਾਲ ਜੇਕਰ ਕੋਚ ਦੀ ਨਿਗਰਾਨੀ ਰੱਖਣੀ ਹੋਵੇ ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ, ਕਿਵੇਂ ਤੁਸੀਂ ਨਿਗਰਾਨੀ ਰੱਖਦੇ ਹੋ ਤਾਂ ਜੋ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ?
ਸਰ, ਅਸੀਂ ਕੋਚਿਸ ਨਾਲ, ਹੁਣ ਮੇਰੇ ਲੈਵਲ 'ਤੇ ਅਸੀਂ ਕੋਚਿਸ ਨਾਲ ਅਤੇ ਲਗਾ ਲਓ ਸਾਡੇ ਜਿਹੜੇ ਵੀ ਐਕਸੀਲੈਂਸ ਸੈਂਟਰ ਚੱਲਦੇ ਨੇ, ਕੰਟੀਨਿਊਸਲੀ ਬੱਚਿਆਂ ਨਾਲ ਫੀਡਬੈਕ ਲਿੱਤਾ ਜਾਂਦਾ। ਹਰ ਹਫਤੇ ਮੀਟਿੰਗ ਹੁੰਦੀ ਹੈ ਮੇਰੀ ਬੱਚਿਆਂ ਨਾਲ, ਜਿੱਥੇ ਜਿੱਥੇ ਵੀ ਆਪਣੇ ਬੱਚੇ ਰਹਿ ਰਹੇ ਨੇ ਉੱਥੇ ਜਾ ਕੇ ਪਰਸਨਲੀ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਬੱਚਿਓ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਅਤੇ ਜੇ ਉਹਨਾਂ ਵੱਲੋਂ ਇਵੇਂ ਦੀ ਕੋਈ ਸ਼ਿਕਾਇਤ ਹੁੰਦੀ ਹੈ ਉਸੀ ਟਾਈਮ ਉਹਨਾਂ ਦੀ ਉਸ ਸ਼ਿਕਾਇਤ 'ਤੇ ਐਕਸ਼ਨ ਲਿੱਤਾ ਜਾਂਦਾ, ਨਾਲ ਦੀ ਨਾਲ ਐਕਸ਼ਨ ਲਿੱਤਾ ਜਾਂਦਾ। ਇਹ ਇਹ ਮੀਟਿੰਗਸ ਕਰਕੇ ਹੀ ਹੈ, ਜਿਹੜੀ ਸਾਡੀ ਹੈੱਡ ਆਫਿਸ ਵੱਲੋਂ ਮੀਟਿੰਗਸ ਹੁੰਦੀਆਂ ਕਿ ਵੀ ਤੁਸੀਂ ਕੰਟੀਨਿਊਸਲੀ ਬੱਚਿਆਂ ਨਾਲ ਮੀਟਿੰਗਸ ਕਰਨੀ ਹੈ। ਉਹਦੇ ਕਰਕੇ ਅਸੀਂ ਹਰ ਹਫਤੇ ਬੱਚਿਆਂ ਨਾਲ ਮੀਟਿੰਗਸ ਆਰਗੇਨਾਈਜ਼ ਕਰਦੇ ਹਾਂ। ਉਹਨਾਂ ਨੂੰ ਨਹੀਂ ਬੁਲਾਉਂਦੇ ਅਸੀਂ ਤਾਂ ਕਿ ਉਹਨਾਂ ਦੀ ਪ੍ਰੈਕਟਿਸ 'ਤੇ ਕੋਈ ਇਫੈਕਟ ਨਾ ਪਏ।
ਤੁਸੀਂ ਆਪ ਉਹਨਾਂ ਤੱਕ ਅਪਰੋਚ ਕਰ।
ਅਸੀਂ ਆਪ ਉਹਨਾਂ ਤੱਕ ਅਪਰੋਚ ਕਰਦੇ ਹਾਂ। ਜਿਵੇਂ ਸਾਡੇ ਹਾਕੀ ਦੇ ਬੱਚੇ ਰਹਿੰਦੇ ਨੇ ਮਾਲਵਾ ਸਕੂਲ 'ਚ, ਅਸੀਂ ਉੱਥੇ ਖੁਦ ਜਾਂਦੇ ਹਾਂ, ਉੱਥੇ ਖਾਣਾ ਚੈੱਕ ਹੁੰਦਾ ਹੈ ਪੂਰਾ, ਉਹਨਾਂ ਦੀ ਡਾਈਟ ਦਾ ਸਾਰੀ ਚੀਜ਼ਾਂ ਚੈੱਕ ਹੁੰਦੀਆਂ ਤਾਂ ਕਿ ਬੱਚਿਆਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਜੇਕਰ ਹੁਣ ਵੀ ਕਿਸੇ ਪਲੇਅਰ ਨੂੰ ਕੋਈ ਦਿੱਕਤ ਪਰੇਸ਼ਾਨੀ ਤੋਂ ਡਾਇਰੈਕਟਲੀ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ, ਮਿਲ ਸਕਦੇ ਨੇ?
ਸਰ, ਜਿੱਥੇ ਵੀ ਸਾਡੇ ਐਕਸੀਲੈਂਸ ਸੈਂਟਰ ਚੱਲਦੇ ਆ, ਕੋਈ ਵੀ ਹੈ, ਸਾਰੇ ਬੱਚਿਆਂ ਕੋਲ ਮੇਰਾ ਨੰਬਰ ਗਿਆ ਹੋਇਆ ਅਤੇ ਜਿੱਥੇ ਵੀ ਉਹਨਾਂ ਨੂੰ ਕੋਈ ਕਮੀ ਆਉਂਦੀ ਹੈ, ਮੈਨੂੰ ਫੋਨ ਕਦੇ ਵੀ ਕੋਈ ਵੀ ਕਰ ਸਕਦਾ ਫੋਨ।
ਜੀ।
ਅਸੀਂ ਉਹਨਾਂ ਦੀ ਨਾਲ ਦੀ ਨਾਲ ਉਦੋਂ ਐਕਸ਼ਨ ਲੈ ਕੇ ਉਹਨਾਂ ਦਾ ਸੋਲਵ ਕੀਤਾ ਜਾਂਦਾ।
ਧੰਨਵਾਦ। ਸੋ ਬਿਲਕੁਲ ਇਹ ਸਨ ਜ਼ਿਲ੍ਹਾ ਖੇਡ ਅਫਸਰ ਕੁਲਦੀਪ ਚੁੱਗ, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ। ਪੰਜਾਬ ਦੇ ਵਿੱਚ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਖੇਡਾਂ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹਿਤ ਜਿਹੜੀ ਸਰਕਾਰ ਨਜ਼ਰ ਆ ਰਹੀ ਹੈ। ਨੌਜਵਾਨਾਂ ਨੂੰ ਲਗਾਤਾਰ ਖੇਡਾਂ ਦੇ ਨਾਲ ਜੋੜਨ ਦੇ ਲਈ ਕਈ ਸਾਰੇ ਉਪਰਾਲੇ ਕੀਤੇ ਜਾਣ, ਚਾਹੇ ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ ਜਾ ਰਹੀਆਂ। ਇਸ ਵਾਰ ਭਾਵੇਂ ਕਿ ਉਹ ਖੇਡਾਂ ਵਤਨ ਪੰਜਾਬ ਦੀਆਂ ਨਹੀਂ ਹੋ ਰਹੀਆਂ, ਪਰ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਚੱਲ ਰਹੀ ਹੈ, ਨੌਜਵਾਨ ਨਸ਼ੇ ਤੋਂ ਦੂਰ ਰਹਿਣ। ਦੂਜੇ ਪਾਸੇ ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ ਦੇ ਵਿੱਚ ਗਰਾਊਂਡ ਬਣਾਏ ਜਾ ਰਹੇ ਨੇ, ਸਟੇਡੀਅਮ ਬਣਾਏ ਜਾ ਰਹੇ ਨੇ, ਤਾਂ ਜੋ ਵੱਧ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਖੇਡਾਂ ਦੇ ਨਾਲ ਜੁੜ ਸਕਣ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।